ਰੱਤਾ ਥੇ।
ਰੱਤਾ ਥੇ, ਇਹ ਦੋਨੇ ਟੀਮਾਂ ਦੇ ਖਿਡਾਰੀ ਜਿਹੜੇ ਉਹ ਤਿਆਰੀ ਫੜ ਕੇ ਜਲਦ ਆ ਜਾਣ।
ਰੱਤਾ ਥੇ ਤੇ ਮੰਡੀਆਂ।
ਲਓ, ਕੁਝ ਕੁ ਕਬੱਡੀਆਂ ਇਸ ਮੈਚ ਦੀਆਂ ਬਾਕੀ ਨੇ। ਪਈ ਹੋਈ ਕਬੱਡੀ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਚਾਰ ਜਾਫੀਆਂ ਦੇ ਵਿੱਚੋਂ ਇਸ ਲਈ ਗਗਨ ਸੂਰੇਵਾਲੀਆ ਫਿਰ ਲਾ ਤਕੜਾ ਜੱਫਾ, ਅੰਕ ਜੋੜਦਾ ਆਇਆ ਆਪਣੀ ਟੀਮ ਦੇ ਲਈ। ਮੈਚ ਸਮਾਪਤ ਹੈ। ਸੂਰੇਵਾਲ ਦੀ ਟੀਮ ਜਿਹੜੀ ਜੇਤੂ ਰਹੀ ਹੈ। ਅੱਜ ਵੀ ਲੋਕ ਇੰਗਲੈਂਡ ਤੇ ਕੈਨੇਡਾ ਦੇ ਮੈਦਾਨਾਂ ਵਿੱਚ ਯਾਦ ਕਰਦੇ ਆ, ਕਹਿੰਦੇ ਵੀ ਹਰਜੀਤ ਬਰਾੜ, ਸੰਦੀਪ ਲੱਲੀਆਂ ਤੋਂ ਬਾਅਦ ਤੇਜੀ ਨਿਜ਼ਾਮਪੁਰ ਦੀ ਛਾਲ ਦੁਨੀਆ 'ਚ ਮਸ਼ਹੂਰ ਹੋਈ ਹੈ। ਆਓ ਗਗਨ ਸੂਰੇਵਾਲੀਆ, 1000 ਦਾ ਜੱਫਾ, 1000।
ਉਹ ਆਪਣਾ ਫਰਜ਼ ਬਣਦਾ ਵੀ ਉਹਦਾ ਮਾਣ ਸਨਮਾਨ ਕਰਿਆ ਕਰੀਏ ਆਪਾਂ। ਔਰ ਥੋੜੇ ਸਮੇਂ ਦੇ ਵਿੱਚ ਵੱਡਾ ਨਾਮ ਬਣਾਉਣ ਵਾਲਾ ਖਾਨ ਸਾਹਨੇਵਾਲੀਆ ਭਰਾ।
ਸਾਡੇ ਵੀਰ ਗੈਰੀ ਮੰਗਟ ਤੇ ਮੋਹਨ ਸਿੰਘ ਜੀ ਵੱਲੋਂ 1000 ਰੁਪਇਆ ਕਹਿੰਦੇ ਗਗਨ ਸੂਰੇਵਾਲ ਦੇ ਜੱਫੇ ਤੋਂ ਖੁਸ਼ ਹੋ।
ਭੈਣੀ ਸਾਹਿਬ ਦੀ ਧਰਤੀ ਹੈ ਔਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਦੂਜੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਵੀ ਨੌਜਵਾਨ ਇਸ ਵੇਲੇ ਡੱਕ ਪਾਉ ਜਾਂ ਨਹੀਂ, ਇਹ ਤੇ ਦੇਖਾਂਗੇ, ਸਮੇਂ ਦੇ ਫੈਸਲੇ ਹੋਣੇ ਆ।
ਦੋਨੇ ਵੀਰਾਂ ਵੱਲੋਂ ਜੇ ਗਗਨ ਸੂਰੇਵਾਲੀ ਜੱਫਾ ਲਾਵੇਗਾ, 1000 ਦੇ ਮਾਣ ਕੀਤੇ ਜਾਣਗੇ। ਲਓ, ਤੇਜੀ ਕੈਂਡ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ। ਤੇਜੀ, ਤੇਜੀ, ਤੇਜੀ ਖਾਨ ਭੈਣੀ ਵਾਲਾ ਗੱਲ ਕਰਦਾ ਹੁੰਦਾ ਹੈ। ਤੇਜੀ ਕਹਿੰਦੇ ਖਾਨ ਭੈਣੀ ਵਾਲੇ ਦਾ ਇੱਕ ਯਾਰ ਆ।
ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ, ਚਾਰੇ ਚੋਟੀ ਦੇ ਮੱਲ ਨੇ। ਪੰਜਾਬ ਦੇ ਵੱਡੇ ਕੱਪਾਂ ਦੇ ਉੱਪਰ ਵੱਡੇ ਚਰਚੇ ਆਹ ਜ਼ਰੂਰ ਤਰ੍ਹਾਂ ਦੇ ਹੁੰਦੇ ਆ, ਪਰ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਚੋਟੀ ਦਾ
ਵਾਲੀਆ ਮੇਰੇ ਵੀਰੋ, ਥੋੜੇ ਸਮੇਂ ਦੇ ਵਿੱਚ ਜਿਹੜਾ ਲਵੀ ਖਾਨ ਵੱਡਾ ਨਾਮ ਬਣਦਾ ਜਾ ਰਿਹਾ ਹੈ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਮੇਰੇ ਭਰਾ ਨੂੰ, ਕਮਲ ਮੰਗਟ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ, ਜੋ ਕਿ ਬਹੁਤ ਹੀ ਨੇਕ ਉਪਰਾਲਾ ਖੇਡਾਂ ਦਾ, ਸਪੋਰਟਸ ਦਾ ਹਰ ਸਾਲ ਆਪਣੇ ਨਗਰ ਦੇ ਵਿੱਚ ਕਰਾਉਂਦੇ ਨੇ। ਕਿਉਂਕਿ ਅੱਜ ਜੇ ਨੌਜਵਾਨਾਂ ਨੂੰ ਆਪਾਂ ਨਸ਼ਿਆਂ ਨਾਲੋਂ ਬਚਾਉਣਾ ਵਾ, ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣਾ ਵਾ, ਤਾਂ ਉਹਦਾ ਕੋਈ ਦੂਜਾ ਹੋਰ ਹੱਲ ਹੈ ਨਹੀਂਗਾ, ਸਿਰਫ ਇੱਕੋ ਹੀ ਹੱਲ ਆ, ਖੇਡਾਂ। ਵੀ ਆਪਾਂ ਆਪਣੇ ਨੌਜਵਾਨਾਂ ਨੂੰ ਆਪਾਂ ਖੇਡਾਂ ਨਾਲ ਜੋੜੀਏ। ਜੇ ਆਪਣਾ ਨੌਜਵਾਨ ਖੇਡਾਂ ਨਾਲ ਜੁੜੂਗਾ ਤਾਂ ਹੀ ਉਹਦਾ ਰੁਝਾਨ ਚੰਗੇ ਪਾਸੇ ਜਾਊਗਾ। ਕੋਈ ਆਪਣੇ ਖੇਡਾਂ ਦੇ ਵਿੱਚੋਂ ਨਿਕਲ ਕੇ ਕੋਈ ਸਪੋਰਟਸ ਕੋਟੇ ਦੇ ਵਿੱਚੋਂ ਕੋਈ IPS ਬਣਦਾ, ਕੋਈ SSP ਬਣਦਾ ਵਾ। ਸੋ ਇਹ ਬਹੁਤ ਇੱਕ ਚੰਗਾ ਤੇ ਬਹੁਤ ਵਧੀਆ ਉਪਰਾਲਾ ਵਾ ਮੰਗਟ ਸਾਹਿਬ ਦਾ। ਸੋ ਇਦਾਂ ਦੇ ਉਪਰਾਲੇ ਮੈਂ ਚਾਹੁੰਦਾ ਕਿ ਸਾਹਨੇਵਾਲ ਹਲਕੇ ਦੇ ਹਰ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਤੁਸੀਂ ਜਾਣਦੇ ਹੀ ਹੋ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ, ਹਰ ਕੋਈ ਕਹਿੰਦਾ ਵੀ ਨਸ਼ਾ ਖਤਮ ਕਰ ਦਾਂਗੇ, ਪਰ ਨਸ਼ੇ ਦਾ ਜਿਹੜਾ ਬੋਲਬਾਲਾ ਉਹ ਬਹੁਤ ਜ਼ਿਆਦਾ ਵਾ। ਇਹ ਹਰ ਇੱਕ ਮੇਰੇ ਭਰਾ ਨੂੰ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਕਿ ਆਪਾਂ ਨੂੰ ਆਪੋ ਆਪਣੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਸੰਭਾਲਣ ਵਾਸਤੇ ਖੇਡਾਂ ਨਾਲ ਜੋੜਨਾ ਬਹੁਤ ਜ਼ਰੂਰੀ ਆ। ਸੋ ਮੈਂ ਆਪਣੇ ਵੱਲੋਂ ਮੰਗਟ ਸਾਹਿਬ ਨੂੰ, ਇਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ, ਜਿੰਨੇ ਸਮੁੱਚੇ ਖਿਡਾਰੀ ਇੱਥੇ ਆਏ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਬਹੁਤ ਵਧੀਆ ਉਪਰਾਲਾ ਵਾ। ਇਦਾਂ ਦਾ ਉਪਰਾਲਾ ਇਹ ਹਰ ਸਾਲ ਵੱਧ ਚੜ੍ਹ ਕੇ ਕਰਨਗੇ, ਸਾਨੂੰ ਹੋਰ ਵੀ ਇਸ ਗੱਲ ਤੇ ਆਸ ਆ। ਤੇ ਮੇਰੇ ਵੱਲੋਂ ਖਾਸ ਕਰ ਇਹਨਾਂ ਦੀ ਸਾਰੀ ਟੀਮ ਨੂੰ, ਕਮਲ ਮੰਗਟ ਜੀ ਨੂੰ ਤੇ ਬਹੁਤ ਬਹੁਤ ਮੁਬਾਰਕਾਂ।
ਦੇਖੋ ਜੀ, ਖੇਡਾਂ ਇੱਕੋ ਇੱਕ ਜਰੀਆ ਨੇ ਤੁਹਾਨੂੰ ਸਵਸਥ ਰੱਖਣ ਲਈ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਣ ਲਈ, ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਸਭ ਤੋਂ ਵਧੀਆ ਤੇ ਸਸਤਾ ਤੇ ਸੌਖਾ ਜਰੀਆ ਨੇ।
ਸਾਡੀ ਇਹੀ ਗੁਜ਼ਾਰਿਸ਼ ਆ, ਬਾਕੀ ਤਾਂ ਸੰਧੂ ਸਾਹਿਬ ਨੇ ਤੁਹਾਨੂੰ ਗੱਲਾਂ ਦੱਸੀਆਂ ਨੇ। ਹਰ ਪਿੰਡ ਵਾਸੀ, ਹਰ ਪਿੰਡ ਦੀ ਪੰਚਾਇਤ ਨੂੰ, ਸਰਪੰਚਾਂ ਨੂੰ ਇਹੀ ਬੇਨਤੀ ਆ ਸਾਹਨੇਵਾਲ ਹਲਕੇ ਦੇ ਪੂਰੇ ਪੰਜਾਬ ਨੂੰ ਕਿ ਆਪਦੇ ਪਿੰਡ ਵਿੱਚ ਗਰਾਊਂਡ ਬਣਾਓ ਜਿੱਥੇ ਬੱਚੇ ਜਾ ਕੇ ਪ੍ਰੈਕਟਿਸ ਕਰ ਸਕਣ। ਜਿਹੜੇ ਜਿਹੜੇ ਪਿੰਡ ਦੇ ਵਿੱਚ ਗਰਾਊਂਡ ਨਹੀਂ ਹੈਗਾ, ਇਹੀ ਆ ਕਿ ਸਾਰੇ ਪਿੰਡਾਂ ਵਾਲੇ ਆਪਦੇ ਆਪਦੇ ਪਿੰਡ 'ਚ ਗਰਾਊਂਡ ਬਣਾਉਣ ਤਾਂ ਕਿ ਬੱਚਿਆਂ ਨੂੰ ਸਹੂਲਤ ਮਿਲ ਸਕੇ, ਸੌਖੇ ਹੋ ਕੇ ਉਹ ਪ੍ਰੈਕਟਿਸ ਕਰ ਸਕਣ। ਖੇਡਾਂ ਨਾਲ ਜੁੜ ਕੇ ਇਹ ਨਸ਼ਿਆਂ ਦੇ ਜੰਜਾਲ 'ਚੋਂ ਨਿਕਲੀਏ, ਨੌਜਵਾਨ ਪੀੜ੍ਹੀ ਆਪਣੀ ਸਹੀ ਰਾਹ 'ਤੇ ਰਹੇ ਤੇ ਖੇਡਾਂ ਲਈ ਸਾਰਿਆਂ ਨੂੰ ਆਪਾਂ ਨੂੰ ਯੋਗਦਾਨ ਦੇਣਾ ਚਾਹੀਦਾ।
ਜਲਦੀ।